ਇੱਕ ਤੀਹ ਗਿਆਰਾਂ ਵੀਹ ਸੌ ਚੌਵੀ ਨੂੰ ਦੀਪਕ ਕੁਮਾਰ ਵਾਸੀ ਭਗਤਾਂਵਾਲਾ ਦੇ ਘਰੋਂ ਇੱਕ ਚੋਰੀ ਜਿਹੜੀ ਆ ਰਿਪੋਰਟ ਹੋਈ ਸੀਗੀ, ਜਿਸ ਤੇ ਥਾਣਾ ਗੇਟ ਹਕੀਮਾਂ ਵੱਲੋਂ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਸੀਗਾ। ਇਹ ਤੀਹ ਤਰੀਕ ਨੂੰ ਆਪਣੇ ਘਰੋਂ ਗਿਆ ਸੀਗਾ। ਜਦੋਂ ਇੱਕ ਤਰੀਕ ਨੂੰ ਆ ਆ ਕੇ ਇਹਨੇ ਵਾਪਸ ਵੇਖਿਆ ਤੇ ਇਸ ਦੇ ਘਰੋਂ ਦਸ ਲੱਖ ਦੇ ਕਰੀਬ ਜਿਹੜੀ ਆ ਉਹ ਚੋਰੀ ਹੋ ਗਈ ਸੀਗੀ। ਇਸ ਤੇ ਜਿਹੜੀ ਗੇਟ ਹਕੀਮਾਂ ਪੁਲਿਸ ਵੱਲੋਂ ਅ, ਆਪਣੇ ਅ, ਸਾਡੇ ਏਸੀਪੀ ਜਸਪਾਲ ਸਿੰਘ ਇਹਨਾਂ ਦੀ ਟੀਮ ਵੱਲੋਂ ਜਿਹੜੀ ਆ ਮਿਹਨਤ ਕਰਦਿਆਂ ਇਸ ਮੁਕੱਦਮੇ ਨੂੰ ਜਿਹੜਾ ਟਰੇਸ ਕੀਤਾ ਗਿਆ। ਇਸ ਦੇ ਵਿੱਚ ਦੋ ਦੋਸ਼ੀ ਅਮਨ ਅ, ਪੁੱਤਰ ਕਾਲਾ ਰਾਮ ਤੇ ਅਬੇ ਉਰਫ ਭਵੇ ਪੁੱਤਰ ਵਿਜੇ, ਇਹਨਾਂ ਦੋਵਾਂ ਨੂੰ ਜਿਹੜਾ ਇਸ ਤੇ ਮੁਕੱਦਮੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਜਿਹੜਾ ਅਮਨ ਆ, ਇਸ ਤੇ ਅ, ਪਹਿਲਾਂ ਵੀ ਕਰੀਬ ਗਿਆਰਾਂ ਦੇ ਕਰੀਬ ਮੁਕੱਦਮੇ ਦਰਜ ਨੇ। ਇਹ ਚੋਰੀਆਂ ਕਰਨ ਦਾ ਆਦੀ ਹੈ। ਇਹ ਨੌਵੇਂ ਮਹੀਨੇ ਹੀ ਜਿਹੜਾ ਵਾ ਇਹ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਸੀਗਾ। ਉਸ ਤੋਂ ਬਾਅਦ ਇਸ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਇਸ ਤੇ ਜਿਹੜੀ ਮਿਹਨਤ ਕਰਦਿਆਂ ਸਾਡੀ ਪੁਲਿਸ ਪਾਰਟੀ ਵੱਲੋਂ ਜਿਹੜੀ ਦਸ ਲੱਖ ਦੇ ਵਿੱਚੋਂ ਇਹਨਾਂ ਦੋਵਾਂ ਕੋਲੋਂ ਜਿਹੜੀ ਇਹ ਚਾਰ ਲੱਖ ਦੀ ਬਰਾਮਦਗੀ ਜਿਹੜੀ ਕੀਤੀ ਜਾ ਚੁੱਕੀ ਆ। ਇਸ ਦੇ ਵਿੱਚ ਅੱਗੇ ਵੀ ਨਾਂ ਫਿਗਰ ਆਊਟ ਹੋਏ ਨੇ, ਜਿਸ ਦੇ ਉੱਤੇ ਇਹ ਵਰਕਆਊਟ ਕਰ ਰਹੇ ਨੇ ਤੇ ਛੇਤੀ ਜਿਹੜੀ ਆ ਹੋਰ ਵੀ ਦੋਸ਼ੀਆਂ ਨੂੰ ਇਹਦੇ ਵਿੱਚ ਅਰੈਸਟ ਕਰ ਲਿਆ ਜਾਵੇਗਾ।